ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੜ੍ਹਦੇ ਹਾਂ ਅੰਗ ਇੱਕ ਹਜ਼ਾਰ ਬਾਰਾਂ, ਮਾਰੂ ਮਹਿਲਾ ਪਹਿਲਾ। ਹੁਕਮ ਭਇਆ ਰਹਿਣਾ ਨਹੀਂ ਧੁਰ ਫਾਟੇ ਚੀਰੇ। ਜੇ ਅਸੀਂ ਪਰਮਾਤਮਾ ਦੇ ਹੁਕਮ ਵਿੱਚ ਰਹਿੰਦੇ ਆ, ਰਹਿਣਾ ਚਾਹੀਦਾ ਹੈ। ਸਾਨੂੰ ਪਤਾ ਨਹੀਂ ਕਿ ਦਰਗਾਹੋਂ ਧੁਰ ਤੋਂ ਕਦੋਂ ਜਿਹੜੀ ਫਟੀ ਹੋਈ ਚਿੱਠੀ ਆ ਜਾਵੇ, ਯਾਨੀ ਕਿ ਪਤਾ ਨਹੀਂ ਕਦੋਂ ਮੌਤ ਦੀ ਚਿੱਠੀ ਆ ਜਾਵੇ। ਕਹਿੰਦੇ ਆ ਨਾ, ਉਹ ਜਿਹੜੀ ਚਿੱਠੀ ਹੁੰਦੀ ਹੈ ਜਿਹੜੀ ਉੱਪਰੋਂ ਸਿਰੇ ਤੋਂ ਪਾੜੀ ਹੁੰਦੀ ਆ, ਪਹਿਲੋਂ ਇਸ ਤਰ੍ਹਾਂ ਚਿੱਠੀ ਜਿਹੜੀ ਆਉਂਦੀ ਹੁੰਦੀ ਸੀਗੀ। ਤੇ ਇਸੇ ਤਰ੍ਹਾਂ ਹੀ ਕਹਿੰਦੇ ਕਿ ਪਤਾ ਨਹੀਂ ਪਰਮਾਤਮਾ ਦੇ ਦਰੋਂ ਕਦੋਂ ਸਾਡੀ ਜਿਹੜੀ ਚਿੱਠੀ ਆ ਉਹ ਆ ਜਾਵੇ। ਇਸ ਲਈ ਪਰਮਾਤਮਾ ਦੇ ਹੁਕਮ ਵਿੱਚ ਤੇ ਨਾਮ ਜਪਦੇ ਰਹਿਣਾ ਚਾਹੀਦਾ ਹੈ। ਇਹ ਮਨ ਅਵਗਣ ਬਾਧਿਆ ਸੋ ਦੇਹ ਸਰੀਰੇ। ਇਹ ਮਨ ਆ ਜਿਹੜਾ ਅਵਗਣਾਂ ਦੇ ਵਿੱਚ ਬੱਧਿਆ ਪਿਆ ਹੈ। ਇਸ ਸਰੀਰ ਨੂੰ ਕਈ ਜਿਹੜੇ ਅਵਗਣ ਦੇ ਜਿਹੜੇ ਦੁੱਖ ਰੋਗ ਆ ਉਹ ਲੱਗੇ ਹੋਏ ਆ। ਪੂਰੇ ਗੁਰ ਬਖਸ਼ਾਈਏ ਸਭ ਗੁਣੇ ਫਕੀਰੇ। ਉਹ ਪੂਰਾ ਗੁਰੂ ਹੀ ਸਾਨੂੰ ਜਿਹੜਾ ਉਹ ਬਖਸ਼ਾ ਸਕਦਾ ਹੈ। ਕਿਉ ਰਹੀਏ ਉੱਠ ਚੱਲਣਾ ਬੁੱਝ ਸ਼ਬਦ ਵਿਚਾਰਾ। ਕਿਵੇਂ ਕਹਿੰਦੇ ਪਰਮਾਤਮਾ ਦੇ ਨਾਲ ਅਸੀਂ ਕਿਸ ਤਰ੍ਹਾਂ ਜੁੜੇ ਰਹੀਏ। ਜਿਸ ਤੂੰ ਮੇਲੇ ਸੋ ਮਿਲੇ ਧੁਰ ਹੁਕਮ ਅਪਾਰਾ। ਪਰਮਾਤਮਾ ਜਿਸ ਨੂੰ ਮੇਲੇ ਉਹੀ ਜਿਹੜਾ ਹੈ, ਜਿਸ ਤੂੰ ਮੇਲੇ ਸੋ ਮਿਲੇ ਧੁਰ ਹੁਕਮ ਅਪਾਰਾ। ਧੁਰ ਤੋਂ ਹੀ ਜਿਹਦਾ ਲਿਖਿਆ ਹੋਇਆ ਪਰਮਾਤਮਾ ਆਪ ਹੀ ਤੁਸੀਂ ਜਿਹੜੇ ਸਾਨੂੰ ਮੇਲ ਸਕਦੇ ਹੋ। ਰਹਾਓ। ਜਿਉ ਤੂੰ ਰਾਖੇ ਤਿਉ ਰਹਾ ਸੋ ਦੇ ਸੁ ਦੇ ਸੁਖਾਏ। ਜਿਵੇਂ ਤੂੰ ਸਾਨੂੰ ਰੱਖਦਾ ਹੈ ਉਸੇ ਤਰ੍ਹਾਂ ਹੀ ਮੈਂ ਰਹਾਂ। ਜੋ ਤੂੰ ਦੇਣਾ ਹੈ ਉਹ ਹੀ ਖਾਂਦੇ ਹਾਂ। ਜੋ ਤੂੰ ਚਲਾਵੇ ਤਿਉ ਚੱਲਾਂ ਮੁਖ ਅੰਮ੍ਰਿਤ ਨਾਉ। ਜਿਵੇਂ ਤੁਸੀਂ ਸਾਨੂੰ ਚਲਾਉਂਦੇ ਹੋ ਅਸੀਂ ਉਸੇ ਤਰ੍ਹਾਂ ਹੀ ਚੱਲਦੇ ਹਾਂ ਤੇ ਸਾਡੇ ਮੂੰਹ ਦੇ ਵਿੱਚ ਤੁਸੀਂ ਆਪਣਾ ਜਿਹੜਾ ਨਾਮ ਆ ਪਰਮਾਤਮਾ ਦਾ ਉਹ ਪਾਓ। ਮੇਰੇ ਠਾਕਰ ਹੱਥ ਵਡਿਆਈਆਂ ਮੇਲੇ ਮਨ ਚਾਓ। ਜੇ ਮੇਰੇ ਠਾਕਰ ਪਰਮਾਤਮਾ ਪ੍ਰੀਤਮ ਦੇ ਹੱਥ ਵਿੱਚ ਹੀ ਵਡਿਆਈਆਂ ਨੇ ਤੇ ਉਹੀ ਸਾਨੂੰ ਜਿਹੜੇ ਮੇਲ ਸਕਦੇ ਨੇ। ਕੀਤਾ ਕਿਆ ਸਲਾਹੀਏ ਕਰ ਦੇਖੇ ਸੋਈ। ਉਸ ਪਰਮਾਤਮਾ ਦੇ ਕੀਤੇ ਨੂੰ ਅਸੀਂ ਕੀ ਸਲਾਹ, ਕੀਤਿਆਂ ਨੂੰ ਕੀ ਸਲਾਹ ਸਕਦੇ ਹਾਂ, ਉਹ ਆਪੇ ਕਰ ਕਰਕੇ ਆਪੇ ਹੀ ਦੇਖਦੇ ਨੇ। ਜਿਨ ਕੀਆ ਸੋ ਮਨ ਵਸੇ ਮੈਂ ਅਵਰ ਨਾ ਕੋਈ। ਜਿਨੇ ਮੈਨੂੰ ਕੀਤਾ ਹੈ, ਜਿਨੇ ਬਣਾਇਆ ਹੈ, ਉਸੇ ਨੂੰ ਮਨ ਵਿੱਚ ਆਪਣਾ ਵਸਾਓ, ਉਹੀ ਅਵਰ ਨਾ ਕੋਈ। ਸੋ ਸਾਚਾ ਸਲਾਹੀਏ ਸਾਚੀ ਪਤ ਹੋਈ। ਸਾਡੀ ਜਿਹੜੀ ਸੱਚੀ ਇੱਜ਼ਤ ਆ ਸਾਡੀ ਦਰਗਾਹੇ ਪੈ ਜਾਏਗੀ, ਉਸੇ ਹੀ ਸੱਚੇ ਪਰਮਾਤਮਾ ਨੂੰ ਹੀ ਸਲਾਉਣਾ ਹੈ। ਪੰਡਤ ਪੜ੍ਹ ਨਾ ਪਹੁੰਚੇ ਹੀ ਬਹੁ ਆਲ ਜੰਜਾਲਾ।
ਪੰਡਤ ਜਿਹੜੇ ਉਹਨਾਂ ਨੂੰ ਪੜ੍ਹ ਪੜ੍ਹ ਕੇ ਅਸੀਂ ਨਹੀਂ ਪਹੁੰਚ ਸਕਦੇ ਪਰਮਾਤਮਾ ਕੋਲ, ਉਹ ਬਹੁਤ ਜ਼ਿਆਦਾ ਜਿਹੜੇ ਆਲ ਜੰਜਾਲਾ ਏ ਉਹਨਾਂ ਦੇ, ਉਹ ਜੰਜਾਲਾਂ ਦੇ ਵਿੱਚ ਸਾਨੂੰ ਨਹੀਂ ਪੈਣਾ ਚਾਹੀਦਾ। ਪਾਪ ਪੁੰਨ ਦੋਇ ਸੰਗਮੇ ਖੁਦਿਆ ਜਮਕਾਲਾ। ਪਾਪ ਤੇ ਪੁੰਨ ਦੋਵੇਂ ਇੱਕੋ ਜਿਹੇ ਆ, ਇਹਦੇ ਨਾਲ ਸਾਡਾ ਜਿਹੜਾ ਜਮਕਾਲਾਂ ਦਾ ਜਿਹੜਾ ਡਰ ਆ ਉਹ ਨਹੀਂ ਲਹਿ ਸਕਦਾ। ਵਿਛੋੜਾ ਭਉ ਵਿਸਰੇ ਪੂਰਾ ਰਖਵਾਲਾ। ਵਿਛੋੜਾ ਪਰਮਾਤਮਾ ਦਾ ਜਿਹੜਾ ਉਹ ਤਾਂ ਹੀ ਵਿਸਰ ਸਕਦਾ ਹੈ, ਪਰਮਾਤਮਾ ਦਾ ਵਿਛੋੜਾ ਪੂਰਾ ਗੁਰੂ ਜੇ ਸਾਡਾ ਹੋਵੇ ਪਰਮਾਤਮਾ, ਉਹੀ ਸਾਨੂੰ ਜਿਹੜਾ ਵਿਛੋੜਾ ਜਿਹੜਾ ਸਾਡਾ ਸਾਨੂੰ ਆਪਣੇ ਨਾਲ ਮੇਲ ਸਕਦਾ ਹੈ। ਜਿਨ ਕੀ ਲੇਖੇ ਪੱਤ ਪਵੇ ਸੇ ਪੂਰੇ ਭਾਈ। ਜਿਨ੍ਹਾਂ ਦੀ ਪੱਤ ਜਿਹੜੀ ਪਰਮਾਤਮਾ ਦੇ ਲੇਖੇ ਪੈਂਦੀ ਉਹ ਹੀ ਪੂਰੇ ਨੇ, ਇਸ ਸੰਸਾਰ ਵਿੱਚ ਉਹੀ ਪੂਰੇ ਨੇ। ਪੂਰੇ ਪੂਰੀ ਮੱਤ ਹੈ ਸੱਚੀ ਵਡਿਆਈ, ਦੇਂਦੇ ਤੋਟ ਨਾ ਆਵਈ ਲੈ ਲੈ ਥੱਕ ਪਾਈ। ਉਹੀ ਹੈ ਦੇਂਦਾ ਦੇ ਲੈਂਦੇ ਥੱਕ ਪਾਏ, ਜਪਜੀ ਸਾਹਿਬ ਵਿੱਚ ਆਉਂਦਾ ਦੇਂਦਾ ਦੇ ਲੈਂਦੇ ਥੱਕ ਪਾਏ। ਇੱਥੇ ਆ ਦੇਂਦੇ ਤੋਟ ਨਾ ਆਵਈ ਲੈ ਲੈ ਥੱਕ ਪਾਏ। ਖਾਰ ਸਮੁੰਦਰ ਢੰਡੋਲੀਏ ਇੱਕ ਮਣੀਆਂ ਪਾਵੇ। ਕਹਿੰਦੇ ਜੇ ਆਪਾਂ ਖਾਰ ਸਾਰਾ ਸਮੁੰਦਰ ਢੰਡੋਲੀਏ ਤੇ ਇੱਕ ਆਪਾਂ ਨੂੰ ਸਮੁੰਦਰ ਦੇ ਵਿੱਚੋਂ ਲਾਲ ਜਿਹੜਾ ਉਹ ਲੱਭ ਜਾਵੇ। ਦੋਏ ਦਿਨ ਚਾਰ ਸੁਹਾਵਣਾ ਮਾਟੀ ਤਿਸ ਖਾਵੇ। ਉਹ ਦੋ ਚਾਰ ਦਿਨ ਹੀ ਸੁਹਾਵਣਾ ਹੁੰਦਾ, ਫਿਰ ਵੀ ਉਹਨੂੰ ਜਿਹੜਾ ਉਹਨੇ ਮਿੱਟੀ ਦੇ ਸੰਗ ਰਲ ਜਾਣਾ ਹੈ। ਇਸੇ ਤਰ੍ਹਾਂ ਹੀ ਕਹਿੰਦੇ ਆ ਕਿ ਜਿਵੇਂ ਹੁਣ ਮਤਲਬ ਕਿ ਜੇ ਕੋਈ ਇਨਸਾਨ ਇੰਨਾ ਜ਼ਿਆਦਾ ਮਸ਼ਹੂਰ ਹੋ ਜੇ, ਕੁਛ ਹੋ ਜੇ, ਸਾਰੀ ਦੁਨੀਆ ਉਹਦੇ ਮਗਰ ਲੱਗੀ ਫਿਰੇ, ਤਾਂ ਫਿਰ ਵੀ ਉਹਨੇ ਆਖਰ ਨੂੰ ਮਿੱਟੀ ਹੋ ਹੀ ਜਾਣਾ ਹੈ। ਗੁਰੂ ਸਾਗਰ ਸਤ ਸੇਵੀਏ ਦੇ ਤੋਟ ਨਾ ਆਵੇ। ਸਾਨੂੰ ਸਿਰਫ ਉਸੇ ਗੁਰੂ ਨੂੰ ਹੀ ਸੇਵਨਾ ਚਾਹੀਦਾ ਹੈ ਜਿਹਦੇ ਨਾਲ ਕੋਈ ਤੋਟ ਸਾਡੀ ਇੱਥੇ ਵੀ ਤੇ ਉੱਥੇ ਵੀ ਸਾਨੂੰ ਕੋਈ ਤੋਟ ਨਹੀਂ ਆਉਂਦੀ। ਮੇਰੇ ਪ੍ਰਭ ਭਾਵਨ ਸੇ ਉਜਲੇ ਸਭ ਮੈਲ ਭਰੀਜੇ। ਜਿਹੜੇ ਜਿਹੜੇ ਸਾਰੇ ਮੈਲ ਨਾਲ ਭਰੇ ਹੋਏ ਆ, ਉਹ ਮੇਰਾ ਪ੍ਰਭ ਹੀ ਭਾਵੇ ਤਾਂ ਉਜਲੇ, ਪ੍ਰਭ ਨੂੰ ਭਾਵੇ ਤਾਂ ਉਹ ਉਜਲੇ ਹੋ ਸਕਦੇ ਹਨ, ਤੇ ਜਿਹੜੇ ਮੇਰੇ ਪ੍ਰਭ ਨੂੰ ਪ੍ਰਭੂ ਨੂੰ ਭਾਉਂਦੇ ਹਨ ਉਹੀ ਉਜਲੇ ਹਨ। ਮੈਲਾ ਉਜਲ ਤਾਂ ਥੀਏ ਪਾਰਸ ਸੰਗ ਭੀਜੇ। ਉਹੀ ਹੈ ਕਿ ਮੈਲਾ ਉਜਲ ਤਾਂ ਹੀ ਹੋ ਸਕਦਾ ਜੇ ਪਾਰਸ ਦੇ ਨਾਲ ਜਿਹੜਾ ਰਗੜਦਾ, ਜਿੱਦਾਂ ਕੋਈ ਜਿੱਦਾਂ ਲੋਹਾ ਪਾਰਸ ਨਾਲ ਘਸਾ ਕੇ ਸੋਨਾ ਹੋ ਜਾਂਦਾ ਨਾ, ਇਸੇ ਤਰ੍ਹਾਂ ਪਾਰਸ ਪ੍ਰਭੂ ਦੇ ਨਾਲ ਜੇ ਆਪਾਂ ਆਪਣੇ ਮਨ ਨੂੰ ਰਗੜਦੇ ਰਹੀਏ, ਉਸ ਨੂੰ ਯਾਦ ਕਰਦੇ ਰਹੀਏ, ਤਾਂ ਇਹ ਮੈਲੇ ਜਿਹੜੇ ਸਾਡੀ ਮੈਲ ਆ ਉਹ ਲਹਿ ਸਕਦੀ ਹੈ। ਵੰਨੀ ਸਾਚੇ ਲਾਲ ਕੀ ਕਿਨ ਕੀਮਤ ਕੀਜੇ। ਉਸ ਪਰਮਾਤਮਾ ਦੀ ਜਿਹੜੀ ਸੱਚਾ ਪਰਮਾਤਮਾ ਹੈ ਉਹਦੀ ਜਿਹੜੀ ਕੀਮਤ ਆ ਹੋਰ ਕੋਈ ਨਹੀਂ, ਉਹਦੀ ਉਹਦੀ ਕੀਮਤ ਅਸੀਂ ਜਿਹੜੀ ਕੋਈ ਨਹੀਂ ਪਾ ਸਕਦਾ। ਭੇਖੀ ਹਾਥ ਨ ਲੱਭਈ ਤੀਰਥ ਨਹੀਂ ਦਾਨੇ। ਨਾ ਉਹ ਭੇਖਾਂ ਦੇ ਭੇਖ ਕਰਨ ਨਾਲ, ਨਾ ਤੀਰਥ ਤੇ ਨਾਲ ਦਾਨ ਦਿੱਤਿਆਂ, ਨਾ ਕਿਸੇ ਵੀ ਤਰ੍ਹਾਂ ਜਿਹੜਾ ਪਰਮਾਤਮਾ ਇਸ ਤਰ੍ਹਾਂ ਨਹੀਂ ਮਿਲਦਾ। ਪੁੱਛੋ ਵੇਦ ਪੰਡਤਿਆ ਮੁਠੀ ਵਿਨ ਮਾਨੇ। ਕਹਿੰਦੇ ਜਾ ਕੇ ਵੇਦਾਂ ਤੋਂ ਪੰਡਤਾਂ ਨੂੰ ਪੁੱਛੋ ਕਿ ਪਰਮਾਤਮਾ ਨੂੰ ਬਿਨਾਂ ਮੰਨਣ ਤੋਂ ਜਿਹੜਾ ਉਹ ਕਿੱਦਾਂ ਵਿਲਕਦੇ ਫਿਰਦੇ ਹਨ। ਨਾਨਕ ਕੀਮਤ ਸੋ ਕਰੇ ਪੂਰਾ ਗੁਰ ਗਿਆਨੀ। ਕੀਮਤ ਸਿਰਫ ਉਹੀ ਪਾਉਂਦਾ ਹੈ ਜਿਹਨੂੰ ਪੂਰੇ ਗੁਰੂ ਦਾ ਗਿਆਨ ਹੈ, ਉਹੀ ਪਰਮਾਤਮਾ ਦੀ ਜਿਹੜੀ ਕੀਮਤ ਆ ਉਹ ਪਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।